ਫਰੀਦਾ ਦਰ ਦਰਵੇਸੀ ਗਾਖੜੀ, ਚੱਲਾਂ ਦੁਨੀਆ ਭਤ। ਬੰਨ ਉਠਾਈ ਪੋਟਲੀ, ਕਿੱਥੇ ਵੰਜਾਂ ਘੱਤ।
ਫਰੀਦ ਕਹਿੰਦਾ ਦਰ ਦਰਵੇਸੀ ਗਾਖੜੀ। ਹੁਣ ਉਹਦੇ ਜੇ ਜਾਣਾ ਆਪਾਂ ਨੇ ਸੰਤੋਖ ਦੇ ਦਾਇਰੇ 'ਚ, ਉਹ ਤਾਂ ਔਖੀ ਗੱਲ ਹੈ। ਉਹਦੇ ਦੁਆਰ ਉਹਦੇ ਉਸ ਜਿਹੜੀ ਹੈ ਸੰਤੋਖ ਦੇ ਦਾਇਰੇ ਜਾਣਾ, ਉਹ ਤਾਂ ਲੋਕ ਇਹ ਹੋਰ ਹੈ। ਫਿਰ ਉਹਦੇ ਦਰ ਦਾ ਬੇਸ ਬਣੂਗਾ ਤਾਂ ਹੀ ਦਰ ਅੰਦਰ ਐਂਟਰੀ ਹੋਊਗੀ। ਸਣੇ ਸਰੀਰ ਤਾਂ ਉੱਥੇ ਜਾ ਨਹੀਂ ਸਕਦਾ, ਸਰੀਰ ਲੈ ਕੇ ਉੱਥੇ ਨਹੀਂ ਜਾ ਸਕਦਾ। ਜਦੋਂ ਉਹਦੇ ਦਰ ਦੇ ਵਿੱਚ ਪ੍ਰਵੇਸ਼ ਕਰਨਾ ਉਹ ਤਾਂ ਔਖਾ, ਉਹਦਾ ਸਰੀਰ ਛੱਡਣਾ ਪਊ ਪਹਿਲਾਂ। ਦਰ ਦਰਵੇਸੀ ਉੱਥੇ ਤਾਂ ਆਤਮਾ ਨੇ ਜਾਣਾ, ਸਰੀਰ ਜਾ ਨਹੀਂ ਸਕਦਾ।
ਗਾਖੜੀ।
ਹੁਣ ਜਿਉਂਦਾ ਕਿਵੇਂ ਜਾਵਾਂ ਉੱਥੇ ਮੈਂ? ਜਿਉਂਦੇ ਨੇ ਗੱਲ ਸੁਣਨੀ ਹੈ ਤੇ ਜਾਵਾਂ ਕਿਵੇਂ? ਸਰੀਰ ਨੂੰ ਛੱਡ ਕੇ ਕਿਵੇਂ ਜਾਵਾਂ? ਉਹਦਾ ਦਰ ਦੇ ਅੰਦਰ ਜਿੱਥੇ ਗੱਲ ਸੁਣਨੀ ਹੈ ਬਿਨਾਂ ਕੰਨਾਂ ਤੇ, ਉੱਥੇ ਜਾਣਾ ਮੁਸ਼ਕਲ ਹੈ। ਦਰ ਦਰਵੇਸੀ ਗਾਖੜੀ, ਸਰੀਰ ਪਹਿਲਾਂ ਛੱਡਣਾ ਪਊ, ਜਾਊਂਗਾ ਬਾਅਦ ਚ।
ਗਾਖੜੀ।
ਚੱਲਾਂ ਦੁਨੀਆ ਭੱਤ, ਮੈਂ ਤਾਂ ਜਿਵੇਂ ਦੁਨੀਆ ਸੰਸਾਰ ਦਾ ਹੈਗਾ ਹਿਸਾਬ ਕਿਤਾਬ ਉਹੀ ਮੇਰਾ। ਉਹ ਜਿਵੇਂ ਸੰਸਾਰ ਚੱਲਦਾ ਹੈ, ਦੁਨੀਆ ਚੱਲਦੀ ਹੈ, ਉਹੀ ਜਿਹਾ ਮੇਰਾ ਸਰੀਰ ਹੈ। ਮੇਰਾ ਸਰੀਰ ਵੀ ਅੰਨ ਪਾਣੀ ਨਾਲ ਚੱਲਦਾ, ਚੱਲੇ ਪਾਣੀ ਅੰਨ। ਮੈਂ ਤਾਂ ਦੁਨੀਆ ਦੇ ਵਿੱਚ ਹੀ ਹਾਂ, ਦੁਨੀਆ ਵਾਂਗੂ ਮੇਰਾ ਸਰੀਰ ਚੱਲਦਾ। ਦੁਨੀਆ ਦੀ ਅਕਲ ਵਾਂਗੂ ਮੇਰੀ ਅਕਲ ਚੱਲਦੀ ਹੈ। ਮੇਰੇ 'ਚ ਵੀ Brain ਹੈ, ਲੋਕਾਂ 'ਚ ਵੀ Brain ਹੈ। ਮੇਰੇ ਵੀ ਅੱਖਾਂ ਨੇ, ਲੋਕਾਂ ਦੇ ਵੀ ਅੱਖਾਂ ਨੇ। ਮੇਰੇ ਵੀ ਨੱਕ ਹੈ, ਲੋਕਾਂ ਦੇ ਵੀ ਨੱਕ ਹੈ। ਮੇਰੇ ਵੀ ਹੱਥ ਨੇ, ਲੋਕਾਂ। ਪੰਜੇ ਗਿਆਨ ਅੰਦਰ ਸਾਰਿਆਂ ਦੇ ਹੀ ਨੇ। ਅੰਨ ਪਾਣੀ ਦੇ ਬਿਨਾਂ ਮੇਰਾ ਸਰੀਰ ਨਹੀਂ ਚੱਲਦਾ, ਉਹਨਾਂ ਦਾ ਵੀ ਨਹੀਂ ਚੱਲਦਾ। ਤੇ ਮੇਰਾ ਕੋਈ ਵੱਖਰਾ ਤਾਂ ਹੈ ਨਹੀਂ ਉਹਨਾਂ ਨੂੰ ਸਰੀਰ ਵੀ ਮੈਂ ਛੱਡ ਕੇ ਅੰਦਰ ਜਾ ਵੜਾਂ ਤੇ ਫਿਰ ਬਾਅਦ 'ਚ ਫਿਰ ਸਰੀਰ ਨੂੰ ਸਟਾਰਟ ਕਰ ਲਾਂ, ਲੈ ਕੇ ਉੱਠ ਖੜਾ, ਇਹ ਤਾਂ ਪੋਸੀਬਲ ਨਹੀਂ ਹੈ। ਇੱਥੇ ਉਹ ਕੱਟਿਆ ਜਾਂਦਾ ਜਿਹੜਾ ਰਾਮ ਰਾਏ ਤਿੰਨ ਦਿਨ ਗਿਆ ਸੀ, ਉਹ ਨਹੀਂ ਆ ਸਕਦਾ, ਪੋਸੀਬਲ ਨਹੀਂ ਹੈ। ਸਭ ਕਰਾਮਾਤਾਂ ਕੱਟੀਆਂ ਜਾਂਦੀਆਂ ਇੱਥੇ ਆ ਕੇ। ਦਰ ਦਰਵੇਸੀ ਗਾਖੜੀ ਚੱਲਾਂ ਦੁਨੀਆ ਪੱਤ, ਜਿਵੇਂ ਦੁਨੀਆ ਚੱਲਦੀ ਹੈ, ਦੁਨੀਆ ਦਾ ਸਰੀਰ ਚੱਲਦਾ ਉਵੇਂ ਮੇਰਾ ਚੱਲਦਾ।
ਬੰਨ ਉਠਾਈ
ਆਤਮਾ ਬਿਨਾਂ ਸਰੀਰ ਨਹੀਂ ਚੱਲ ਸਕਦਾ। ਆਤਮਾ ਗੈਰ ਹਾਜ਼ਰ ਹੋ ਕੇ ਸਰੀਰ ਨਹੀਂ ਰਹਿ ਸਕਦਾ। ਛੱਡ ਕੇ ਸਰੀਰ ਆਤਮਾ ਦੁਬਾਰਾ ਨਹੀਂ ਵੜ ਸਕਦੀ ਸਰੀਰ 'ਚ। ਤੇ ਮੈਂ ਗੱਲ ਕਿਵੇਂ ਸੁਣ ਕੇ ਆਵਾਂ? ਉੱਥੇ ਤਾਂ ਕਾਫੀ ਦੇਰ ਬੈਠਣਾ ਪਊ ਗੱਲ ਸੁਣਨ ਨੂੰ।
ਉੱਥੇ ਤਾਂ ਖਬਰ ਹੈ ਮਹੀਨਾ ਲੱਗ ਜਾ, ਦੋ ਮਹੀਨੇ ਲੱਗ ਜਾ, ਸਾਲ ਲੱਗ ਜਾਏ, ਸਰੀਰ ਦਾ ਕੀ ਬਣੂ ਫਿਰ?
ਬੰਨ ਉਠਾਈ ਪੋਟਲੀ ਕਿੱਥੇ ਵਈਆਂ ਘੱਤ।
ਆ ਜਿਹੜੀ ਪੋਟਲੀ ਚੱਕੀ ਹੈ ਸਰੀਰ ਦੀ, ਇਹਨੂੰ ਕਿੱਥੇ ਸੁੱਟ ਕੇ ਜਾਵਾਂ? ਪਹਿਲਾਂ ਸਰੀਰ ਕਿੱਥੇ ਛੱਡਾਂ, ਕਿੱਥੇ ਰੱਖਾਂ ਇਹਨੂੰ ਦੁਬਾਰਾ ਆ ਕੇ ਸਾਹਮਣੇ? ਇਹ ਸਰੀਰ ਦੀ ਪੋਟਲੀ ਹੈ, ਇਹਨੂੰ ਕਿੱਥੇ ਰੱਖਾਂ ਉਹ ਅੰਦਰ ਜਾਣ ਵਾਸਤੇ?
ਤੇਰੇ ਦਰ ਤੇ ਜਾਂਦਾ ਨਹੀਂ ਇਹ ਸਣੇ ਸਰੀਰ,
ਸਰੀਰ ਤਾਂ ਜਾ ਨਹੀਂ ਸਕਦਾ ਉੱਥੇ,
ਦਰ ਦਰਵੇਸੀ ਗਾਖੜੀ ਹੈ।
ਦਰਵੇਸੀ ਜਿੱਥੇ ਉਹਦਾ ਬੇਸ ਹੈ। ਸਵਾਲ ਖੜਾ ਕੀਤਾ ਹੋਇਆ, ਇਹਦਾ ਜਵਾਬ ਲੱਭ ਲਓ। ਹਾਂਜੀ।